ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ 24 ਘੰਟੇ ਦੇ ਅੰਦਰ ਅੰਦਰ ਕਤਲ ਕੇਸ ਦੀ ਵਾਰਦਾਤ ਨੂੰ ਟਰੇਸ ਕਰਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਸੀਮਾ ਰਾਣੀ ਪਤਨੀ ਜਗਤਾਰ ਸਿੰਘ ਵਾਸੀ ਪਿੰਡ ਅਕਲਪੁਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਦੇ ਆਪਣੇ ਬਿਆਨਾਂ ਵਿੱਚ ਲਿਖਵਾਇਆ ਹੈ, ਜਿਸ ਦੇ ਆਧਾਰ ਤੇ ਪੰਜ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 7 ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਬਾਕੀ ਰਹਿੰਦੇ ਤਿੰਨ ਦੋਸ਼ੀਆਂ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਰਵਣ ਸਿੰਘ ਬੱਲ ਵੱਲੋਂ ਕੀ ਕਿਹਾ ਗਿਆ, ਦੇਖਦੇ ਹਾਂ ਲਾਈਵ ਤਸਵੀਰਾਂ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ ਵਿਸ਼ੇਸ਼ ਰਿਪੋਰਟ।
ਇਹ ਨੌਜਵਾਨ ਜਗਤਾਰ ਸਿੰਘ, ਉਹਦੀ ਬੀਤੀ ਰਾਤ ਜਿਹੜੀ ਆ ਉਹ ਮੌਤ ਹੋਈ ਆ। ਉਹਦੇ ਵਿੱਚ ਅਸੀਂ FI number ਜਿਹੜੀ ਉਹ 7 ਦਰਜ ਕੀਤੀ ਗਈ ਆ। ਇਹ ਜਿਹੜਾ ਵਿਅਕਤੀ ਸੀ, ਇਹਦਾ ਇੱਕ ਦੋਸਤ ਹੈਗਾ ਸੀ ਜਾਣਕਾਰ ਗੋਲੂ, ਉਹਦੀ ਆਪਸ ਵਿੱਚ ਇਹ ਰੰਜਿਸ਼ ਸੀ ਨਾਲ ਜਿਹੜੇ ਪੰਜ ਸੱਤ ਮਾੜੇ ਅਨਸਰ ਸਨ, ਜਿਨ੍ਹਾਂ ਦੇ ਉੱਤੇ ਬਾਈ ਨੇਮ ਅਸੀਂ ਪੰਜ ਜਣਿਆਂ ਤੇ FIR ਉਹਦੀ ਵਾਈਫ ਜਿਹੜੀ ਸੀਮਾ, ਉਹਦੀ ਸਟੇਟਮੈਂਟ ਤੇ ਦਰਜ ਕੀਤੀ ਗਈ ਆ। ਇਹ ਪੰਜਾਂ ਦੇ ਵਿੱਚੋਂ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਪੰਜ ਤੋਂ ਲੈ ਕੇ ਸੱਤ ਅਣਪਛਾਤੇ ਸਨ, ਜਿਹੜੇ ਕਿ ਉਸ ਟਾਈਮ ਉਹਨਾਂ ਨੇ ਸਰੀਏ ਦੇ ਰੋਡ ਨਾਲ ਇਹਦੇ ਸਿਰ ਦੇ ਵਿੱਚ ਵਾਰਦਾਤ ਕੀਤੀ, ਮਾਰਨ ਦੇ ਨਾਲ ਇਹਦੀ ਮੌਤ ਹੋਈ ਹੈ ਤੇ ਅਸੀਂ ਇਹਦਾ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਫਰਦਰ ਇਹਨਾਂ ਦਾ ਜਿਹੜਾ ਪੋਸਟਮਾਰਟਮ ਲੈ ਕੇ ਤੇ ਇਹਨਾਂ ਦੀ ਜਿਹੜੀ ਰੰਜਿਸ਼ ਆ ਆਪਸ ਵਿੱਚ, ਕਾਰਨ ਕੀ, ਮੌਤ ਦਾ ਕਾਰਨ ਕੀ ਸੀ, ਉਹ ਵੀ ਕਲੀਅਰ ਕੀਤਾ ਜਾਵੇਗਾ ਤੇ ਇਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ ਉਹ ਸਖਤੀ ਨਾਲ ਕੀਤੀ ਜਾਵੇਗੀ ਤੇ ਜਿਹੜੇ ਦੋਸ਼ੀ ਰਹਿੰਦੇ ਨੇ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਇਹਦਾ ਅਸੀਂ ਜਿਹੜਾ ਪ੍ਰੀਵੀਅਸ ਰਿਕਾਰਡ ਪੁਲਿਸ ਰਿਮਾਂਡ ਦੇ ਵਿੱਚ ਕਲੀਅਰ ਕਰਾਂਗੇ ਵੀ ਇਹਨਾਂ ਦਾ ਜਿਹੜਾ ਮਾੜੀ ਪਿਛੋਕੜ ਹੈਗੀ ਆ, ਉਹ ਇਹਨਾਂ ਦੇ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ। ਇਹ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਉਹ ਸਾਹਮਣੇ ਜਿਹੜੇ ਆ ਫੈਕਟਸ ਲਿਆਵਾਂਗੇ। ਨਹੀਂ, ਇਹ ਕੋਈ ਨਸ਼ੇ ਵਾਲੇ ਨਹੀਂ ਹੈਗੇ। ਇਹਨਾਂ ਦੀ ਪੁਰਾਣੀ ਥੋੜੀ ਰੰਜਿਸ਼ ਵੀ ਚੱਲਦੀ ਸੀ। ਕੁਝ ਇੱਕ ਉੱਥੇ ਹਾਤਾ ਹੈਗਾ ਜਿਹਦੇ ਵਿੱਚ ਆਮ ਜਿਹੜੇ ਇਹ ਮੁੰਡੇ ਤਿੰਨ ਚਾਰ ਜਣੇ ਸੀ, ਉਹ ਸ਼ਰਾਬ ਪੀਣ ਆ ਜਾਂਦੇ ਸੀ। ਪਿੰਡ ਦੇ ਵਾਸੀ ਵੀ ਇਹਨਾਂ ਨੂੰ ਰੋਕਦੇ ਸੀ ਤੇ ਇਹ ਜਿਹੜਾ ਮ੍ਰਿਤਕ ਸੀ ਜਗਤਾਰ ਸਿੰਘ, ਇਹਦੇ ਮਨ ਦੇ ਵਿੱਚ ਵੀ ਗੱਲ ਸੀ ਸ਼ਾਇਦ ਇਹਦੇ ਵੀ ਇਹ ਸਾਨੂੰ ਰੋਕਦਾ ਹੈਗਾ। ਇਸ ਵਜ੍ਹਾ ਰੰਜਿਸ਼ ਨਾਲ ਇਹਨਾਂ ਦੀ ਜਿਹੜੀ ਉਹ ਲੜਾਈ ਹੋਈ ਤੇ ਲੜਾਈ ਹੋਣ ਤੋਂ ਬਾਅਦ ਇਹਨਾਂ ਨੇ ਇਕੱਠੇ ਹੋ ਕੇ ਉਹਦੇ ਸੱਟਾਂ ਮਾਰ ਕੇ ਉਸ ਦੀ ਤੇਜ਼ ਹਥਿਆਰਾਂ ਨਾਲ ਮੌਤ ਕਰ ਦਿੱਤੀ।
ਪਹਿਲਾਂ ਲੜਾਈ ਹੋਈ ਸੀ?
ਇਹਦੇ ਨਾਲ ਇੱਕ ਸਾਥੀ ਸੀ ਗੋਲੂ, ਉਹਦੇ ਨਾਲ ਉਹਨਾਂ ਦੀ ਰੰਜਿਸ਼ ਚੱਲਦੀ ਸੀ। ਇਸ ਲੜਕੇ ਨਾਲ ਉਹਨਾਂ ਦੀ ਹਾਲ ਦੀ ਉਸ ਸਮੇਂ ਕੋਈ ਰੰਜਿਸ਼ ਨਹੀਂ ਸੀ ਤੇ ਇਹ ਉਹਦੇ ਕਰਕੇ ਹੀ ਜਿਹੜਾ ਇਹ ਅੱਗੇ ਫਰਦਰ ਜਿਹੜਾ ਇਹ ਕਤਲ ਹੋ ਗਿਆ।